ਇਹ ਜਿਹੜਾ ਗੀਤ ਸੰਗੀਤ ਤੁਸੀਂ ਦੇਖ ਰਹੇ ਹੋ, ਇਹ ਸਾਵਰੀਆ ਮੰਦਿਰ ਸਾਵਲੀਆ ਸ਼ਹਿਰ ਤੇ ਰਾਜਸਥਾਨ ਦੇ ਵਿੱਚ ਜਿਹੜਾ ਇਹ ਮੰਦਿਰ ਹੈ, ਇੱਥੋਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਆਹ ਮੰਦਿਰ ਤੁਸੀਂ ਦਿਖਾਉਂਦੇ ਆ ਸਾਵਰੀਆ ਸ਼ਹਿਰ ਦਾ। ਇੱਥੋਂ ਤੁਹਾਨੂੰ ਜਿਹੜਾ ਬਾਹਰੀ ਰਸਤਾ ਉਹ ਅੱਗੇ ਮੇਨ ਗੇਟ ਵੀ ਦਿਖਾਵਾਂਗੇ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚ ਸਕੇ। ਮੀਰਾ ਬਾਈ ਦਾ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ। ਇੱਥੋਂ ਤੁਹਾਨੂੰ ਦਿਖਾਉਂਦੇ ਜਿਹੜਾ ਸਾਵਰੀਆ ਮੰਦਿਰ ਹੈ, ਸਾਵਰੀਆ ਮੰਦਿਰ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜਾ ਸਾਵਰੀਆ ਮੰਦਿਰ ਹੈ, ਇਹ ਰਾਜਸਥਾਨ ਦੇ ਵਿੱਚ ਇੱਥੇ ਕਹਿੰਦੇ ਇੱਕ ਸਾਵਰੀਆ ਮੰਦਿਰ ਦੇ ਵਿੱਚ ਇੱਕ ਮਹੱਤਤਾ ਹੈ। ਕਹਿੰਦੇ ਇੱਥੇ ਸਾਵਰੀਆ ਮੰਦਿਰ ਦੇ ਵਿੱਚ ਸਾਵਰੀਆ ਸੇਠ ਦੀ ਇੰਨੀ ਕਿਰਪਾ ਹੈ, ਜੋ ਕੋਈ ਇੱਥੇ ਕੋਈ 5, 10, 20, 50, 100 ਰੁਪਇਆ ਜੋ ਵੀ ਚੜਾਉਂਦਾ ਹੈ, ਉਹਦਾ ਇੱਥੋਂ 50 ਗੁਣਾ ਫਲ ਹੈ ਜਿਹੜਾ ਉਹ ਤੁਹਾਨੂੰ ਇੱਥੋਂ ਕਹਿੰਦੇ ਵੀ ਪ੍ਰਾਪਤ ਹੁੰਦਾ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਤੇ ਇਸ ਟਾਈਮ ਜਿਹੜੇ ਸਾਥੀ ਹੈ ਸਾਡੇ ਥੋੜ੍ਹੀ ਜਿਹੀ ਕਾਹਲ ਕਰ ਰਹੇ ਆ, ਲੇਕਿਨ ਉਹ ਵੀ ਜ਼ਰੂਰੀ ਹੈ। ਦੱਸ ਦਈਏ ਕਿ ਇਹ ਮੰਦਿਰ ਸਵੇਰੇ 5, 5:30 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਇੱਥੇ ਜਿਹੜਾ ਗੀਤ ਸੰਗੀਤ ਹੈ ਉਹ ਵੀ ਹਮੇਸ਼ਾ ਚੱਲਦਾ ਰਹਿੰਦਾ ਹੈ। ਤੇ ਤੁਹਾਨੂੰ ਬਾਹਰੀ ਦਰਸ਼ਨ ਇੱਕ ਵਾਰੀ ਫੇਰ ਦਿਖਾਵਾਂਗੇ। ਅੰਦਰ ਫੋਟੋਗ੍ਰਾਫੀ ਦੀ ਹੈ ਜਿਹੜੀ ਵੀਡੀਓਗ੍ਰਾਫੀ ਹੈ ਉਹਦੀ ਮਨਾਹੀ ਹੈ, ਫਿਰ ਵੀ ਅਸੀਂ ਜਿਹੜਾ ਬਾਹਰੀ ਦਰਸ਼ਨ ਹੈ ਉਹ ਤੁਹਾਨੂੰ ਇੱਕ ਵਾਰ ਫੇਰ ਦਿਖਾਉਂਦੇ ਆ। ਜਿਹੜਾ ਮੰਦਿਰ ਦਾ ਬਾਹਰੀ ਦਰਸ਼ਨ ਹੈ ਉਹ ਤੁਹਾਨੂੰ ਇੱਕ ਵਾਰੀ ਫੇਰ ਦਿਖਾਉਂਦੇ ਹਾਂ। ਲਾਈਟਾਂ ਦੇ ਨਾਲ ਜਿਹੜਾ ਰੌਣਕ ਭਰਿਆ ਜਿਹੜਾ ਮੰਦਿਰ ਹੈ ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ, ਜਿਹੜਾ ਮੇਨ ਗੇਟ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਮੇਨ ਗੇਟ ਦੇ ਉੱਤੇ ਜਿਹੜੀਆਂ ਰੰਗ ਬਰੰਗੀਆਂ ਲਾਈਟਾਂ ਨੇਰ ਨਾਲ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਉੱਤੇ ਸਾਵਰੀਆ ਮੰਦਿਰ ਦਾ ਦਰਸ਼ਨ। ਇਹ ਮੰਦਿਰ ਪੰਜਾਬ ਤੋਂ ਲਗਭਗ 1600 ਕਿਲੋਮੀਟਰ ਅਜਮੇਰ ਹੁੰਦੇ ਹੋਏ, ਅਜਮੇਰ ਤੋਂ ਚਿਤੌੜਗੜ੍ਹ, ਚਿਤੌੜਗੜ੍ਹ ਤੋਂ ਸਾਵਰੀਆ ਸ਼ਹਿਰ, ਸਾਵਰੀਆ ਸ਼ਹਿਰ ਹੈ ਜਿਹੜਾ ਚਿਤੌੜਗੜ੍ਹ ਤੋਂ ਲਗਭਗ 45-50 ਕਿਲੋਮੀਟਰ ਹੈ। ਤੇ Punjabiyat Di Awaaz ਦੀ ਟੀਮ ਹੈ ਜਿਹੜੀ ਮੰਦਿਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਪਹੁੰਚੀ ਸੀ। ਤੇ ਹੋਰ ਜਾਣਕਾਰੀ ਲਈ ਤੁਹਾਨੂੰ ਜੇ ਕਿਸੇ ਨੂੰ ਜਾਣਕਾਰੀ ਚਾਹੀਦੀ ਹੈ ਤਾਂ Punjabiyat Di Awaaz ਦੇ ਜਿਹੜੇ ਓਨਰ ਹੈ ਉਹਨਾਂ ਦੇ ਨਾਲ ਸੁਖਵਿੰਦਰ ਸਰਾਂ ਨਾਲ 9876311379 ਤੇ ਜਿਹੜੀ ਤੁਸੀਂ ਜਾਣਕਾਰੀ ਹੈ ਉਹ ਤੁਸੀਂ ਲੈ ਸਕਦੇ ਹੋ।
ਮੋਰ ਪੰਖ ਜਿਹਾ ਪਤਾ ਨਹੀਂ ਕਿੱਥੇ ਡਿੱਗ ਪਿਆ ਯਾਰ।
ਚੱਲ ਡਿੱਗ ਪਿਆ ਤਾਂ ਡਿੱਗ ਪਿਆ। ਤੇ ਇੱਧਰ ਸਾਡੇ ਜਿਹੜੇ ਮੰਦਿਰ ਦਾ ਬਾਹਰੀ ਦਰਸ਼ਨ ਇੱਕ ਵਾਰੀ ਫੇਰ, ਤੇ ਬਹੁਤ ਜਿਹੜਾ ਪਰਿਕਰਮਾ ਹੈ ਬਹੁਤ ਲੰਬੀਆਂ ਚੌੜੀਆਂ ਜਿਹੜੀਆਂ ਇੱਥੋਂ ਹੁਣ ਸਾਹਮਣੇ ਤੁਹਾਨੂੰ ਜਿਹੜਾ ਦਿਖਾਉਂਦੇ ਆ ਜਿਹੜਾ ਮੰਦਿਰ ਦਾ ਬਾਹਰੀ ਦਰਸ਼ਨ ਹੈ। ਸਾਵਰੀਆ ਸੇਠ ਦਾ ਸਾਵਰੀਆ ਸ਼ਹਿਰ ਵਿਖੇ ਮੰਦਿਰ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਥੇ ਸੰਗਤ ਬਹੁਤ ਹੁੰਮ ਹੁਮਾ ਕੇ ਜਿਹੜੀ ਹੈ ਪਹੁੰਚ ਰਹੀ ਹੈ। ਸ਼ਾਇਦ ਪੰਜਾਬ ਦੇ ਲੋਕਾਂ ਨੂੰ ਘੱਟ ਪਤਾ ਹੈ ਤੇ ਹੋਰ ਵੀ ਸਟੇਟਾਂ ਦੇ ਜਿਹੜੇ ਆ ਇੱਥੇ ਬਾਹਰ ਸਟੇਟਾਂ ਦੇ ਜਿਹੜੇ ਦੇਖੋ ਰੰਗ ਬਰੰਗੀਆਂ ਲਾਈਟਾਂ, ਕਦੇ ਪੀਲੀਆਂ, ਕਦੇ ਲਾਲ, ਕਦੇ ਹਰੀਆਂ ਹੈ। ਤੇ ਬਹੁਤ
ਫੋਟੋਗ੍ਰਾਫਰ ਤਾਂ ਕੋਈ ਹੈ।
ਤੇ ਹੋਰ ਤੁਹਾਨੂੰ ਵਧੇਰੇ ਜਾਣਕਾਰੀ ਲਈ ਤੁਸੀਂ Punjabiyat Di Awaaz ਦੀ ਟੀਮ ਦੇ ਨਾਲ 9876611379 ਤੇ ਸੰਪਰਕ ਕਰ ਸਕਦੇ ਹੋ।
ਇੱਥੋਂ ਦਿਖਾਉਂਦੇ ਆ ਜਿਹੜੀ ਸੰਗਤ ਹੈ ਜਿਹੜੀ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚੀ ਹੈ। ਇਹ ਜਿਹੜਾ ਬਾਹਰੀ ਰਸਤਾ ਹੈ, ਇਹ ਤੁਹਾਨੂੰ ਦਿਖਾਉਂਦੇ ਹਾਂ। ਹੁਣ ਬਾਹਰੀ ਰਸਤੇ ਜਾ ਰਹੇ ਹਾਂ। ਮਨਮੋਹਕ ਦ੍ਰਿਸ਼ ਹੈ ਜਿਹੜਾ ਤੁਸੀਂ ਇੱਥੇ ਦੇਖ ਸਕਦੇ ਹੋ। ਰੰਗ ਬਰੰਗੀਆਂ ਲਾਈਟਾਂ ਦੇ ਨਾਲ ਸ਼ੋਭਿਤ। ਬਾਹਰ ਜਾਣ ਦਾ ਰਸਤਾ ਇੱਥੋਂ ਹੈ ਤੇ ਦੇਖਦੇ ਰਹੋ Punjabiyat Di Awaaz, ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਜਾਣਕਾਰੀ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਹੈਂ? ਹਾਂ।
ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲਿਓ ਤਾਂ ਕਿ ਹਰ ਖਬਰ, ਹਰ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਵਾਰ ਜਿਹੜੇ ਸਾਵਲੀਆ ਸੇਠ ਦਾ ਮੰਦਿਰ ਹੈ, ਪਹਿਲੀ ਵਾਰ ਦਰਸ਼ਨ ਦੀਦਾਰ ਕੀਤੇ ਹੈ, ਰੂਹ ਖੁਸ਼ ਹੋ ਗਈ। ਬਹੁਤ ਵਧੀਆ ਜਿਹੜਾ ਦ੍ਰਿਸ਼ ਹੈ ਰਾਤ ਦੇ ਟਾਈਮ ਦੇ ਉੱਤੇ, ਉਹ ਅਸੀਂ ਤੁਹਾਨੂੰ ਦਿਖਾਇਆ। ਦੱਸ ਦਈਏ ਕਿ ਇਹ ਮੰਦਿਰ ਸਵੇਰੇ 5:30 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਸ਼ਰਧਾਲੂਆਂ ਲਈ ਖੁੱਲ੍ਹਾ ਰਹਿੰਦਾ। ਦਿਖਾ ਦੂੰ ਜਿਹੜਾ ਇੱਥੇ ਜਿਹੜੇ ਮੀਨਾਕਾਰੀ ਕੀਤੀ ਹੈ, ਜਿਹੜਾ ਵੱਡੇ ਵੱਡੇ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਜਿਹੜਾ ਮੇਨ ਗੇਟ ਹੈ, ਬਾਹਰੀ ਗੇਟ ਦਾ ਦ੍ਰਿਸ਼। ਅੱਗੇ ਤੁਹਾਨੂੰ ਜਿਹੜਾ ਮੇਨ ਗੇਟ ਹੈ, ਜਿੱਥੋਂ ਬਿਲਕੁਲ ਐਂਟਰੀ ਹੁੰਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੋਂ ਮੰਦਿਰ ਦੇ ਬਿਲਕੁਲ ਅਸੀਂ ਬਾਹਰ ਆ ਚੁੱਕੇ ਹਾਂ। ਜਿਹੜਾ ਬਾਹਰ ਜਾਣ ਦਾ ਰਸਤਾ ਤੁਸੀਂ ਦੇਖ ਸਕਦੇ ਹੋ। ਮੇਨ ਗੇਟ ਹੈ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਆਹ ਜਿਹੜਾ ਮੇਨ ਗੇਟ ਹੈ ਮੰਦਿਰ ਦਾ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਸੁੰਦਰ ਹੈ, ਜਿਹੜੇ ਲਾਈਟਿੰਗ ਦੇ ਨਾਲ ਬਹੁਤ ਵਧੀਆ ਲੱਗ ਰਿਹਾ। ਦਿਖਾਉਂਦੇ ਹਾਂ ਹੁਣ ਇਸ ਟਾਈਮ ਦੇ ਉੱਤੇ ਜਿਹੜੀ ਨੀਲੀ ਲਾਈਟਿੰਗ ਆ, ਉਹ ਜਗ ਰਹੀ ਹੈ। ਰੰਗ ਬਰੰਗੀਆਂ ਲਾਈਟਾਂ ਜਿਹੜੀਆਂ ਮਨ ਨੂੰ ਬਹੁਤ ਭਾਉਂਦੀਆਂ ਨੇ। ਤੇ ਮੇਨ ਗੇਟ ਹੈ ਜਿਹੜਾ ਸਾਵਰੀਆ ਸੇਠ ਜੀ ਦਾ ਮੰਦਿਰ ਦਾ ਜਿਹੜਾ, ਤੇ ਉਹ ਤੁਸੀਂ ਦੇਖ ਸਕਦੇ ਹੋ ਮੇਨ ਗੇਟ। ਦੇਖੋ ਲਾਈਟਾਂ ਬਦਲਦੀਆਂ ਹੋਈਆਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਬਿਲਕੁਲ ਲਾਈਟਿੰਗ ਹੈ ਜਿਹੜੀ ਪਤਲੀ ਹੋ ਚੁੱਕੀ, ਹਲਕੀ ਹੋ ਚੁੱਕੀ ਹੈ, ਵਾਈਟ, ਰੈੱਡ। ਤੇ ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਯਾਰ।